ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Waris Punjab De ਮੁਖੀ Amritpal Singh, ਜਿਹੜੇ ਕਿ Dibrugarh Jail ਦੇ ਵਿੱਚ ਇਸ ਟਾਈਮ ਬੰਦ ਨੇ ਔਰ ਉਹਨਾਂ ਤੇ ਦੇਸ਼ ਧਰੋਹ ਦੇ ਜਿਹੜੇ ਆ ਉਹ ਐਲੀਗੇਸ਼ਨਸ ਲੱਗੇ ਹੋਏ ਨੇ, ਪਰ ਉਹ Khadur Sahib Seat ਵਾਸਤੇ, Lok Sabha Seat ਦੇ ਵਾਸਤੇ ਉਹਨਾਂ ਨੇ ਆਪਣੇ ਆਪ ਨੂੰ ਉਮੀਦਵਾਰੀ ਦੇ ਵਿੱਚ ਲੈ ਕੇ ਆਏ ਨੇ। ਬਹੁਤ ਸਾਰੀਆਂ ਤੰਦਾਂ ਨੇ ਇਹਦੇ ਨਾਲ, ਜਿਹੜੀਆਂ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਦੇਖ ਰਹੇ ਹਾਂ। ਪਰ ਜਿਹੜਾ ਮੇਨ ਇਸ ਟਾਈਮ ਗੱਲ ਫਸੀ ਹੋਈ ਸੀ, ਕਿਉਂਕਿ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਸਾਰੀ ਦੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਇਸ ਟਾਈਮ ਆਪਣੀਆਂ ਨਾਮਜ਼ਦਗੀਆਂ ਭਰਨ ਜਾ ਰਹੇ ਨੇ, ਨੋਮੀਨੇਸ਼ਨ ਪੇਪਰ ਜਿਹੜੇ ਨੇ ਉਹਨਾਂ ਨੂੰ ਫਾਈਲ ਕਰਨ ਜਾ ਰਹੇ ਨੇ। ਲਗਾਤਾਰ ਡਿਫਰੈਂਟ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕਰ ਰਹੇ ਨੇ, ਨਾਮਜ਼ਦਗੀਆਂ ਫਾਈਲ ਕਰ ਰਹੇ ਨੇ। ਪਰ ਨਾਮਜ਼ਦਗੀ ਪੱਤਰ ਭਰਨ ਦੇ ਵਾਸਤੇ ਖਾਸ ਤੌਰ ਤੇ Amritpal Singh, ਜਿਹੜੇ ਕਿ ਖਡੂਰ ਸਾਹਿਬ ਤੋਂ ਨਾਮਜ਼ਦਗੀ ਭਰਨਾ ਚਾਹੁੰਦੇ ਨੇ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਲੜਨ ਵਾਸਤੇ, ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਸੀਗੀਆਂ, ਕਿਉਂਕਿ ਉਹ ਆਪ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਔਰ ਇੱਧਰ ਖਡੂਰ ਸਾਹਿਬ ਦੇ ਵਿੱਚ ਉਹਨਾਂ ਨੇ ਆਪਣੀ ਨਾਮਜ਼ਦਗੀ ਭਰਨੀ ਸੀਗੀ ਤੇ ਬਹੁਤ ਹੀ ਡਿਫਰੈਂਟ ਤਰੀਕੇ ਦਾ ਦੋ ਸਿਨੈਰੀਓ ਸੀਗੇ ਤੇ ਕਾਫੀ ਔਖਾ ਹੋਇਆ। ਜਦੋਂ ਖਾਸ ਕਰਕੇ ਜੇ ਗੱਲ ਕਰੀਏ, ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀਗੀ, ਜਦੋਂ ਉਹਨਾਂ ਤੇ NSA ਵੀ ਲਾਇਆ ਗਿਆ ਸੀ, ਤਾਂ ਅੰਮ੍ਰਿਤਸਰ ਦੇ DC ਵੱਲੋਂ ਹੀ ਇਹ ਸਾਰੀ ਦੀ ਸਾਰੀ ਜਿਹੜੀ ਹੈ ਰਿਪੋਰਟ ਤਿਆਰ ਕੀਤੀ ਗਈ ਸੀ। ਉੱਥੋਂ ਪ੍ਰਵਾਨਗੀ ਦੀ ਗੱਲ ਸੀ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ। ਪਰ ਉਸ ਦੇ ਨਾਲ ਨਾਲ ਕਿਉਂਕਿ ਉਹ ਜੇਲ੍ਹ 'ਚ ਬੰਦ ਨੇ, ਕਿਉਂਕਿ ਦੇਸ਼ ਧਰੋਹ NSA ਵਰਗੀ ਉਹਨਾਂ ਤੇ ਲੱਗੀ ਹੋਈ ਹੈ, ਉਸ ਦੇ ਬਾਵਜੂਦ ਉਹਨਾਂ ਨੂੰ ਕੋਈ ਵੀ ਰਾਹ ਨਹੀਂ ਸੀ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੀ ਨਾਮਜ਼ਦਗੀ ਫਾਈਲ ਕਰਨ। ਉਹਦੇ ਲਈ ਉਹਨਾਂ ਨੇ Punjab and Haryana High Court ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ। ਉਸ ਪਟੀਸ਼ਨ ਦੇ ਵਿੱਚ ਅੱਜ ਸੁਣਵਾਈ ਸੀ। ਅੱਜ ਹੀ ਪਟੀਸ਼ਨ ਜਿਸ ਤਰੀਕੇ ਦੇ ਨਾਲ ਉਹਦੀ ਸੁਣਵਾਈ ਹੋਈ ਹੈ, ਉਹਦੇ ਵਿੱਚ ਖਾਸ ਤੌਰ ਤੇ Amritpal Singh ਦੀ ਜਦੋਂ ਸੁਣਵਾਈ ਲੱਗੀ, ਜਦੋਂ ਅਦਾਲਤ ਦੇ ਵਿੱਚ ਉਹ ਐਪਲੀਕੇਸ਼ਨ ਅਰਜ਼ੀ ਆਂਦੀ ਹੈ ਤੇ ਉਦੋਂ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਆਲਰੇਡੀ ਪ੍ਰੋਵੀਜ਼ਨ ਹੈਗਾ ਕਿ ਜਿਹੜਾ ਵੀ ਕੋਈ, ਚਾਹੇ ਉਹ ਜੇਲ੍ਹ 'ਚ ਬੰਦ ਹੈਗਾ, ਐਲੀਗੇਸ਼ਨ ਉਸ ਤੇ ਕੋਈ ਲੱਗਿਆ ਹੋਇਆ ਕਿਸੇ ਵੀ ਤਰੀਕੇ ਦੇ ਨਾਲ, ਪਰ ਉਹ ਆਪਣੇ ਪੇਪਰ ਭਰ ਸਕਦਾ ਹੈ, ਨੋਮੀਨੇਸ਼ਨ ਜਿਹੜੀ ਹੈ ਭਰ ਸਕਦਾ ਹੈ। ਇਸ ਤਰੀਕੇ ਦੇ ਨਾਲ ਅੱਜ ਇਸ ਅਰਜ਼ੀ ਦਾ ਨਿਪਟਾਰਾ ਕਰਦੇ ਹੋਏ ਅਦਾਲਤ ਨੇ ਸਟੇਟ ਨੂੰ ਇਹ ਕਹਿ ਦਿੱਤਾ ਕਿ ਇਹ ਸਾਰੇ ਪ੍ਰੋਵੀਜ਼ਨ ਨੂੰ ਫਿਰ ਪੂਰਾ ਕੀਤਾ ਜਾਵੇ। ਇਸ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਖਾਰਜ ਕਰ ਦਿੱਤੀ ਗਈ, ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਅੰਮ੍ਰਿਤਪਾਲ ਦੀ ਜਿਹੜੀ ਪਟੀਸ਼ਨ ਸੀਗੀ ਉਹ ਨਾ ਮਨਜ਼ੂਰ ਕਰ ਦਿੱਤੀ ਗਈ, ਪਰ ਹਾਂ, ਉਹਨੂੰ ਡਿਸਮਿਸ ਕੀਤਾ ਗਿਆ ਇਨਫੈਚੁਅਸ ਕਰਕੇ। ਡਿਸਮਿਸ ਇਨਫੈਚੁਅਸ ਜਿਹੜਾ ਹੁੰਦਾ ਹੈ, ਉਹ ਬੇਸਿਕਲੀ ਨਾਮਜ਼ਦਗੀ ਭਰ ਸਕਦਾ, ਨਾਮਜ਼ਦਗੀਆਂ ਭਰਨ ਦਾ ਪੂਰਾ ਪ੍ਰੋਵੀਜ਼ਨ ਹੈਗਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨਾਮਜ਼ਦਗੀ ਭਰਨ ਵਾਸਤੇ ਨਾ ਸਿਰਫ ਪੇਪਰ ਜਿਹੜੇ ਨੇ, ਐਫੀਡੇਵਿਟ ਔਰ ਬਹੁਤ ਸਾਰੇ ਹੋਰ ਕਾਗਜ਼ਾਤ ਨਾਲ ਲੱਗਦੇ ਨੇ, ਬੈਂਕ ਦੇ ਕਾਗਜ਼ਾਤ ਨਾਲ ਲੱਗਦੇ ਨੇ, ਅਕਾਊਂਟਸ ਲੱਗਦਾ ਹੈ, ਬਹੁਤ ਸਾਰੀਆਂ ਚੀਜ਼ਾਂ ਨਾਲ ਲੱਗਦੀਆਂ, ਐਜੂਕੇਸ਼ਨਲ ਕੁਆਲੀਫਿਕੇਸ਼ਨ ਲੱਗਦੀ ਹੈ। ਸੰਵਿਧਾਨ ਦੇ ਤਹਿਤ ਜੋ ਵੀ ਪ੍ਰੋਵੀਜ਼ਨ ਨੇ, ਇਲੈਕਸ਼ਨ ਕਮਿਸ਼ਨ ਵੱਲੋਂ ਜੋ ਹਿਦਾਇਤਾਂ ਨੇ, ਉਹਦੇ ਵਿੱਚ ਕਾਫੀ ਸਾਰੇ ਕਾਗਜ਼ਾਤ, ਦਸਤਾਵੇਜ਼ ਲੱਗਣੇ ਹੁੰਦੇ ਆ। ਉਸ ਨੂੰ ਲੈ ਕੇ ਸਟੇਟ ਨੇ ਕਿਹਾ ਹੈ ਕਿ ਸੋਮਵਾਰ ਤੱਕ ਜਿਹੜਾ ਹੈਗਾ ਉਹਨਾਂ ਦਾ ਭਰਵਾ ਦਿੱਤੇ ਜਾਣਗੇ ਨਾਮਜ਼ਦਗੀ ਕਾਗਜ਼ਾਤ ਜਿਹੜੇ ਨੇ, ਉਹਨਾਂ ਦੇ ਪੱਤਰ ਜਿਹੜਾ ਭਰਵਾ ਦਿੱਤਾ ਜਾਏਗਾ ਔਰ ਉਹਦੇ ਲਈ ਜਿਹੜਾ ਅਕਾਊਂਟ, ਬੈਂਕ ਅਕਾਊਂਟ ਜਿਹੜਾ ਇੱਕ ਖੋਲ੍ਹਣਾ ਪਏਗਾ ਜਾਂ ਜੋ ਵੀ ਹੈਗਾ, ਉਸ ਦੀ ਵੀ ਅਰੇਂਜਮੈਂਟ ਖੁਦ ਹੈਗਾ ਉਹ ਸਾਰੇ ਦੇ ਸਾਰੇ ਅਰੇਂਜਮੈਂਟ ਕਰੇਗਾ, ਚਾਹੇ ਬੈਂਕ ਦੇ ਵਾਸਤੇ ਹੈ, ਬੈਂਕ ਦੇ ਲਈ ਜੇ ਕਿਸੇ ਨੇ ਗਾਰੰਟੀ ਦੇਣ ਆਣੀ ਹੈ, ਕਿਸੇ ਵੀ ਤਰੀਕੇ ਦੇ ਹੈਗੇ, ਉਹਨਾਂ ਦੇ ਅਕਾਊਂਟਸ ਖੋਲ੍ਹਣਾ ਹੈ ਜਾਂ ਕੁਝ ਵੀ ਹੋਣਾ ਹੈ, ਤੇ ਉਹ ਸਭ ਦਾ ਪ੍ਰਬੰਧ ਜਿਹੜਾ ਹੈ ਜੇਲ੍ਹ ਸੁਪਰੀਡੈਂਟ ਕਰੇਗਾ ਔਰ ਉਹਦੇ ਬਾਅਦ ਸੋਮਵਾਰ ਤੱਕ ਜਿਹੜੀ ਹੈ ਉਹਨਾਂ ਦੇ ਨਾਮਜ਼ਦਗੀ ਪੇਪਰ ਭਰ ਦਿੱਤੇ ਜਾਣਗੇ। ਪਰ ਇਹ ਪੂਰੀ ਦੀ ਪੂਰੀ ਪ੍ਰਕਿਰਿਆ ਜਿਹੜੀ ਹੈ ਉਹ ਪੂਰੀ ਕਰ ਦਿੱਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ Amritpal Singh ਜਿਹੜੇ ਕਿ Dibrugarh Jail ਦੇ ਵਿੱਚ ਇਸ ਟਾਈਮ ਬੰਦ ਨੇ, ਅਸਾਮ ਦੇ ਵਿੱਚ NSA ਉਹਨਾਂ ਤੇ ਲਾਈ ਗਈ ਹੈ, ਉਸ ਦੇ ਬਾਵਜੂਦ ਉਹ ਖਡੂਰ ਸਾਹਿਬ ਤੋਂ ਉਮੀਦਵਾਰੀ ਦਾ ਹੱਕ ਆਪਣਾ ਜਤਾ ਰਹੇ ਨੇ, ਉੱਥੋਂ ਖੜੇ ਹੋਣਾ ਚਾਹੁੰਦੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਉਹ ਜਿਹੜਾ ਹੈ ਉਹ ਕੰਟੈਸਟ ਕਰਨਾ ਚਾਹੁੰਦੇ ਨੇ, ਉਹ ਇੱਥੇ ਜਿਹੜਾ ਹੈਗਾ ਆਪਣਾ ਉਮੀਦਵਾਰੀ ਜਤਾ ਕੇ ਉੱਥੇ ਚੋਣਾਂ ਲੜਨਾ ਚਾਹੁੰਦੇ ਨੇ। ਉਸ ਦੇ ਲਈ ਉਹਨਾਂ ਨੂੰ ਸਭ ਤੋਂ ਜ਼ਿਆਦਾ ਜੇਲ੍ਹ 'ਚ ਬੰਦ ਹੋਣ ਦੇ ਕਾਰਨ ਔਰ ਕਈ ਹੋਰ ਖਦਸ਼ੇ ਪ੍ਰਗਟਾਏ ਜਾ ਰਹੇ ਸੀ ਕਿ ਕਿਉਂਕਿ ਉਹਨਾਂ ਤੇ NSA ਲੱਗੀ ਹੈ, ਕਿਉਂਕਿ ਉਹਨਾਂ ਨੂੰ ਦੇਸ਼ ਦਰੋਹੀ ਕਿਹਾ ਗਿਆ, ਉਸ ਤਰੀਕੇ ਦਾ ਐਲੀਗੇਸ਼ਨ ਬਹੁਤ ਵੱਡਾ ਲੱਗਿਆ, ਕਿਉਂਕਿ ਹੋਰ ਕਈ ਹਾਲਾਤ ਨੇ, ਤੇ ਉਹ ਕਿਸ ਤਰ੍ਹਾਂ ਸੰਭਵ ਹੋਏਗਾ ਕਿ ਉਹ ਆਪਣਾ ਨਾਮਜ਼ਦਗੀ ਪੱਤਰ ਭਰਨ। ਪਰ ਉਹਨਾਂ ਨੇ ਫਿਰ ਉਹਨਾਂ ਦੇ ਵਕੀਲ ਨੇ, ਉਹਨਾਂ ਦੇ ਪੈਰੋਕਾਰਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਔਰ ਉਸ ਪਟੀਸ਼ਨ ਦੇ ਵਿੱਚ ਅੱਜ ਉਹ ਪਟੀਸ਼ਨ ਡਿਸਮਿਸ ਕਰ ਦਿੱਤੀ ਗਈ ਹੈ ਇਨਫੈਚੁਅਸ ਕਹਿ ਕੇ। ਔਰ ਉਹ ਡਿਸਮਿਸ ਇਨਫੈਚੁਅਸ ਦਾ ਮੀਨਿੰਗ ਬੇਸਿਕਲੀ ਇਹ ਹੁੰਦਾ ਹੈ ਕਿ ਸਟੇਟ ਨੇ ਆਪਣੀ ਪੱਖ ਰੱਖਿਆ ਕਿ ਐਦਾਂ ਦਾ ਪ੍ਰੋਵੀਜ਼ਨ, ਐਵੇਂ ਦੇ ਅਰੇਂਜਮੈਂਟਸ, ਐਵੇਂ ਦੇ ਪ੍ਰਬੰਧ ਆਲਰੇਡੀ ਸੰਵਿਧਾਨ ਨੇ ਦਿੱਤੇ ਹੋਏ ਨੇ ਔਰ ਇਹ ਹੋ ਜਾਏਗਾ। ਇਸ ਕਰਕੇ ਸੋਮਵਾਰ ਤੱਕ ਉਹਨਾਂ ਦਾ ਪੱਤਰ ਭਰਵਾ ਦਿੱਤਾ ਜਾਏਗਾ ਔਰ ਇਸ ਤਰੀਕੇ ਦੇ ਨਾਲ ਅੱਜ ਉਹਦਾ ਨਿਬੇੜਾ ਨਿਪਟਾਰਾ ਕਰ ਦਿੱਤਾ ਹੈ ਹਾਈ ਕੋਰਟ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।